ਥੋੜੀਆਂ ਬਾਜ਼ੀਆਂ ਛੱਡਦੇ ਆ। ਤੇ ਇਸ ਵਾਰ ਅਸੀਂ ਚੰਗੇ ਕਢਾਏ ਸੀ, ਸੌ ਕੁ ਬੱਚਾ ਕਢਾਇਆ ਸੀਗਾ। ਇਸ ਵਾਰ ਕਬੂਤਰਾਂ ਚ ਆ ਗਿਆ ਵਾਇਰਸ, ਕਬੂਤਰ ਬਿਮਾਰ ਹੋ ਗਿਆ, ਜੋਤੀ ਉਡਾਉਂਦਾ ਸੀ ਤਲਵੰਡੀ ਵਾਲਾ ਆਪਣੇ ਕਬੂਤਰ। ਤੇ ਉਸ ਤੋਂ ਬਾਅਦ ਅਸੀਂ ਮਾਂਗ ਡਾਕਟਰ ਤੋਂ ਦਵਾਈ ਲਿਆਂਦੀ, ਥੋੜੇ ਬਹੁਤੇ ਠੀਕ ਹੋਏ, ਫੇਰ ਦੁਬਾਰੇ ਢਿੱਲੇ ਹੋ ਗਏ ਉੱਕਣੀ। ਜਿਹੜੇ ਕਬੂਤਰ ਦਿਨ ਦਿਨ ਕਰਦੇ ਸੀ, ਉਹ ਤੀਜੇ ਤੀਜੇ ਪਾਣੀ ਤੇ ਸਵੇਰੇ ਅੱਠ ਅੱਠ ਨੌ ਨੌ ਵਜੇ ਡਿੱਗਣ ਲੱਗ ਗਏ ਸੀਗੇ ਘਰੇ। ਫਿਰ ਆਪਾਂ ਨੂੰ ਜੀਤ ਮੀਨੀਆਂ ਨੇ ਦੱਸਿਆ ਵਾ, ਜਿਹੜੀ ਦਵਾਈ ਉਹਨੇ ਦੱਸਿਆ ਸੀ ਮੋਗਿਓਂ ਲੈ ਕੇ ਆਏ, ਜਾਣੀ ਉਹਦੇ ਨਾਲ ਆਪਣੇ ਕਬੂਤਰ ਤੰਦਰੁਸਤ ਹੋਏ ਆ।
ਠੀਕ।
ਤੇ ਮੁੜ ਕੇ ਜਦੋਂ ਕਬੂਤਰ ਉੱਡਣ ਲੱਗੇ, ਦੁਬਾਰੇ ਬਾਹਰ ਤੇ ਆ ਗਏ ਸੀ, ਫਿਰ ਮੌਸਮ ਖਰਾਬ ਦੱਸਣ ਲੱਗੇ, ਫਿਰ ਆਪਾਂ ਸਾਸ ਨਹੀਂ ਕੀਤੀ ਛੱਡਣ ਦੀ ਉਸ ਤੋਂ ਬਾਅਦ।
ਕਿਹੜੀ ਦਵਾਈ ਸੀ ਆਪਾਂ ਜੇ ਸਾਂਝੀ ਕਰ ਦਈਏ, ਹੋਰਾਂ ਭਰਾਵਾਂ ਦਾ ਭਲਾ ਹੋ ਜਾਊ।
ਉਹਨੇ ਪਾਊਡਰ ਹੀ ਦੱਸਿਆ ਫੋਰ ਐਨ ਵਨ ਜੀ।
ਹੋਰ
ਹਾਂਜੀ ਹਾਂ।
ਕਿਵੇਂ ਵਰਤਣਾ ਉਹ?
ਉਹ ਪਾਣੀ 'ਚ ਹੀ ਪਾਉਣਾ ਸੀਗਾ, ਮਾਤਰਾ ਸੀ ਉਹਦੀ, ਜਿਵੇਂ ਉਹਨਾਂ ਨੇ ਦੱਸਿਆ ਸੀ, ਚਮਚਾ ਜਿਹਾ ਦਿੱਤਾ ਸੀ, ਉਸ ਹਿਸਾਬ ਨਾਲ ਹੀ ਪਾਉਣਾ ਸੀਗਾ ਜੀ।
ਉਹ ਨਾਲ ਹੀ ਆਉਂਦਾ ਚਮਚਾ ਜਾਂ
ਹਾਂ, ਨਾਲ ਹੀ ਆਉਂਦਾ ਜੀ। ਅਸੀਂ ਧੰਨਵਾਦ ਕਰਦੇ ਹਾਂ ਭਾਈ ਜੀਤ ਮੀਨੀਆਂ ਦਾ ਵੀ ਆਪਾਂ ਤੁਹਾਡੇ ਚੈਨਲ ਦਾ।
ਬਿਲਕੁਲ। ਕਿੰਨੇ ਕਬੂਤਰਾਂ ਨੂੰ ਉਹ ਦਿੱਤਾ ਜਾਂਦਾ ਇੱਕ ਚਮਚਾ ਜਾਂ ਬਾਈ?
ਨਾ, ਕੁੰਡੀ 'ਚ ਪਾ ਕੇ ਪਾਣੀ 'ਚ।
ਅੱਛਾ, ਕੁੰਡੀ 'ਚ ਪਾ ਦੇਣਾ।
ਹਾਂ।